ਬੇਸਿਕਲੀ ਅੱਜ ਨਾਲ ਜੀ ਪਾਸੋਂ ਦਾਣਾ ਮੰਡੀ ਦਾ ਇਕਦੋਰਾ ਸੀਗਾ ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ ਉਹਦਾ ਮਾਇਨਾ ਕਰਨਾ ਸੀਗਾ ਪ੍ਰਬੰਧਾਂ ਦਾ ਜਿਆਦਾ ਲੈਣਾ ਸੀਗਾ ਦੀਪਾ ਰਾਮ ਗੜ੍ਹ ਜੀ ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਰਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਆਪ ਤੁਸੀਂ ਆਰ ਵਿਜ਼ਿਟ ਕਰੋ ਜਦੋਂ ਮੈਂ ਵਿਜ਼ਿਟ ਕੀਤਾ ਸਾਰਾ ਕੁਝ ਚੈੱਕ ਕੀਤਾ ਤਾਂ ਮੈਨੂੰ ਉਹ ਅੜਤੀ ਭਾਈਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੈਂ ਕਿਹਾ ਜੀ ਦੱਸੋ ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ ਜਿਹੜਾ ਮੈਨੇਜਰ ਮਾਰਕਟਡ ਨਾਂ ਬਾ ਦਿਲਪ੍ਰੀਤ ਸਿੰਘ ਹੈ ਜੀ ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ ਔਰ ਮੈਨੂੰ ਯਾਦ ਹੈ ਜਿਹੜਾ ਦੱਸਿਆ ਕਿ ਅਸੀਂ ਵੀ ਤੁਹਾਨੂੰ ਇੱਕ ਦੋ ਵਾਰ ਪੋਚ ਕੀਤਾ ਸੀਗਾ ਕਿ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ ਪਰ ਉਸ ਤੋਂ ਬਾਅਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੀ ਇੱਥੇ ਖੜੀ ਰਹੀ ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੱਕਿਆ ਮੈਂ ਦੋ ਤਿੰਨ ਵਾਰ ਫੋਨ ਕੀਤਾ ਪਰ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿ ਕੇ ਤੁਸੀਂ ਫੋਨ ਕਰੋ ਉਹ ਤਾਂ ਫੋਨ ਚੱਕ ਲਿਆ ਫਿਰ ਮੈਂ ਗੱਲ ਕੀਤੀ ਮੈਂ ਉਹਨੂੰ ਕਹਿ ਕੇ ਮੈਂ ਇੱਥੇ ਮੰਡੀ 'ਚ ਆ ਪਾਸੋਂ ਮੰਡੀ ਦੇ ਵਿੱਚ ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆਰਤੀਆ ਐਸੋਸੀਏਸ਼ਨ ਪਾਸੋਂ ਉਹ ਤੁਹਾਡੇ ਖਿਲਾਫ ਇਹਨਾਂ ਨੇ ਇੱਕ ਐਪਲੀਕੇਸ਼ਨ ਦੇ ਰਿਆ ਮੇਰੇ ਕੋਲ ਤੇ ਤੁਸੀਂ ਤਾਂ ਸਪਸ਼ਟੀਕਰਨ ਦਿਓ ਵੀ ਪਈ ਇਹ ਗੱਲ ਕਿਵੇਂ ਆ ਮੰਡੀ 'ਚ ਪਹੁੰਚੇ ਤੁਸੀਂ ਕਹਿੰਦਾ ਜੀ ਮੈਂ ਨਾਬੇ ਆ ਮੈਂ ਆ ਗਿਆ ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ ਕੋਈ ਕਿ ਥਾਰ ਗੱਡੀ ਵਗੈਰਾ ਰੱਖੀ ਹੋਈ ਹੈ ਨਹੀਂ ਮੈਂ ਕੋ ਮੋਟਰਸਾਈਕਲ ਹੈ ਜੀ ਹੈ ਨਹੀਂ ਮੈਂ ਕੋ ਪ੍ਰਬੰਧ ਕਰਕੇ ਫੇਰ ਆਉਣਾ ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ ਮੁੱਖ ਮੰਤਰੀ ਪੰਜਾਬ ਜੀ ਨਾਲ ਦੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਹਰਤੀ ਸੈਸ਼ਨ ਪਾਸ ਸੁਣ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਝੀ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਕਰਪਟ ਬੰਦੇ ਇਹ ਤਾਂ ਇਹ ਤਾਂ ਇੱਕ ਅ ਅੜਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਹਨਾਂ ਦੱਸਿਆ ਇਥੇ ਜਿੰਨੇ ਅੜਤੀਏ ਨੇ ਸਾਰੇ ਉਹ ਸਾਰਿਆਂ ਨੇ ਕਿਤੇ 70000 ਕਿਤੇ ਲੱਖ ਰੁਪਈਆ ਕਿਤੇ 50000 ਰੁਪਈਆ ਜਿੱਥੇ ਡੀਲ ਹੋ ਗਈ ਲੱਖ ਕਹਿਣਾ 70 ਲੈ ਲਿਆ ਡੇਢ ਲੱਖ ਕਹਿਣਾ ਲੱਖ ਲੈ ਲਿਆ ਇਹ ਇਦਾਂ ਦੀਆਂ ਇਹ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਇਹਨਾਂ ਨੇ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆ ਮਾਲ ਖੇਦਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਫਿਰ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਆ ਇਹ ਖੁੱਲੀ ਸਮਾਨ ਥੱਲੇ ਪਿਆ ਇਹਦੇ ਵਿੱਚ ਕੱਲ ਨੂੰ ਜੇ ਕੋਈ ਕਮੀ ਪੇਸ਼ੀ ਆਈ ਅਗਰ ਕੋਈ ਬਾਦਕਾਟ ਹੋਈ ਤਾਂ ਫਿਰ ਤੁਸੀਂ ਜ਼ਿੰਮੇਵਾਰ ਹੋ ਬਲਕਿ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਫਿਰ ਜਿਹੜਾ 83 ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸਦਾ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਲਿਖ ਕੇ ਜਵਾਬ ਦੇ ਕੇ ਜਾਓ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਜੀ ਇੰਨਾ ਕੁਝ ਫਸਾ ਕੇ ਇੰਨਾ ਇਹ ਜਾਲ ਬੁਣ ਕੇ ਫਿਰ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜਿਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘਟਿਆ ਇਹ ਜਿਰੀ ਤੁਸੀਂ ਨਵੀਂ ਚ ਪੁਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇਤੇ ਤਾਂ ਫਿਰ ਉਹੀ ਜਿਰੀ ਜਿਹੜੀ ਆ ਜੀ ਉਹੋ ਚੱਕ ਕੇ ਸ਼ਾਲਾਂ ਦੇ ਵਿੱਚ ਲਾਤੀ ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਆਰਤੀਆ ਭਰਾ ਸਾਡਾ ਖੜਾ ਆ ਜੀ ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਇਹਨਾਂ ਕੋਲ ਮਾਲ ਹੈ ਹੀ ਨਹੀਂ ਜੀ ਫਿਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਇਹਨਾਂ ਨੇ ਤਾਂ ਪੈਸੇ ਲੈ ਲਏ ਤੇ ਉਹ ਮਾਲ ਇਥੋਂ ਚੱਕ ਕੇ ਲੈ ਗਏ ਜੀ ਇਹ ਹਰੇਕ ਨਾਲ ਇਦਾਂ ਹੀ ਕਰਦੇ ਨੇ ਬਾਰਦਾਨਾ ਵੀ ਇਹਨਾਂ ਦਾ ਚਾਰ ਗੱਠਾ ਬਾਰਦਾਨਾ ਨਹੀਂ ਦੇ ਰਹੇ ਚਾਰ ਗੱਠਾ ਬਾਰਦ 2000 ਬੋਰੀ ਉਹ ਰੁਕੀ ਪਈ ਹੈ ਪਰੇਸ਼ਾਨ ਕਰਦ ਨੇ ਅਗਲੀ ਗੱਲ ਜਿਹੜਾ ਬਾਰਦਾਨਾ ਜੀ ਉਹ ਇੱਥੇ ਪਾਸੋਂ ਦਾਣਾ ਮੰਡੀ ਚਾਉਣਾ ਚਾਹੀਦਾ ਜੀ ਤੇ ਬਾਰਦਾਨਾ ਕਿੱਥੇ ਆ ਰਿਹਾ ਜੀ ਫਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ 20 ਕਿਲੋਮੀਟਰ ਦੂਰ ਹੈ ਹਾਰਦਪੁਰ ਜਾਓ ਜੀ ਉੱਥੋਂ ਬਾਰਦਾਨਾ ਚੱਕ ਕੇ ਲਿਆ ਤਾਂ ਕਿ ਜਿੰਨਾ ਵੱਧ ਤੋਂ ਵੱਧ ਪਰੇਸ਼ਾਨ ਕੀਤਾ ਜਾਵੇ ਪਿਛਲੇ ਝੋਨੇ ਦੇ ਸੀਜ਼ਨ ਦੇ ਪਰੇਸ਼ਾਨ ਕੀਤਾ ਜਿਹਦੇ ਸਬੂਤੋ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਨੇ ਦੱਸਿਆ ਇਹਨਾਂ ਨੇ ਆ ਖੜੇ ਨੇ ਜੀ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਵੀ ਉਹੀ ਇਸ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕਫੈਡ ਦਾ ਦਿਲਪ੍ਰੀਤ ਐਮ ਐਨਓ ਸਾਹਿਬ ਇੱਕੋ ਏਜੰਸੀ ਦਾ ਮੇਰੇ ਜਿਹੜਾ ਕਿ ਸਾਰੀਆਂ ਨਹੀਂ ਜੀ ਕੋਈ ਏਜੰਸੀ ਮਾਰਕਫੈਡ ਇੱਕੋ ਏਜੰਸੀ ਮਾਰਕਫੈਡ ਬਾਕੀ ਠੀਕ ਨਹੀਂ ਜੀ ਦੇਖੋ ਪੰਜਾਬ ਨਹੀਂ ਜੀ ਪੰਜਾਬ ਜੀ ਕੋਈ ਵੀ ਇੱਕ ਮਿੰਟ ਜੀ ਪੰਜਾਬ ਗਵਰਨਮੈਂਟ ਕੋਲੇ ਇੱਕੋ ਏਜੰਸੀ ਆ ਇਹ ਜੀ ਮਾਰਕਫੈਡ ਠੀਕ ਹੈ ਜੀ ਜਿਹਦੇ ਜਿਹਦੇ ਮੈਂ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਜੀ ਉਹਨਾਂ ਨੂੰ ਮੈਂ ਲੈਟਰ ਭੇਜਤੀ ਆ ਸੀ ਐਮ ਸਾਹਿਬ ਨੂੰ ਮੈਂ ਲੈਟਰ ਲੈਟਰ ਭੇਜਤੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਆ ਇਹ ਮੇਰੇ ਕੋਲੇ ਆ ਗਈ ਆ ਮੈਂ ਮੰਗ ਕਰਦਾ ਕਿ ਉਹ ਜੇ ਪੈਸਟ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟਵੇ ਡਿਸਮਿਸ ਕੀਤਾ ਜਾਵੇ ਔਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਇਹਨੂੰ ਵਿਧਿੰਦਰ ਕੰਮ ਕਰਦੇ ਆ ਜੀ ਜਿਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰ ਉਹਨੂੰ ਐ ਕਰੋ ਉਹਨੂੰ ਐ ਕਰੋ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਕਰਮ ਸਿੰਘ ਜੀ ਲੋਹਰਾਂ ਸਾਡੇ ਪ੍ਰਧਾਨ ਨੇ ਜਿਹੜੀ ਸੈਸ਼ਨ ਨਾਬਾ ਦਾਣਾ ਮੰਡੀ ਉਹਨਾਂ ਨੇ ਗੱਲ ਕੀਤੀ ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ ਬਾਸੋਂ ਵਾਲੇ ਵੀ ਪਰੇਸ਼ਾਨ ਨੇ ਜੀ ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਬੇ ਦੀਆਂ ਉਹ ਸਾਰੇ ਪਰੇਸ਼ਾਨ ਨੇ ਜੀ ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ ਤੇ ਸਾਰਿਆਂ ਨੂੰ ਤੁਸੀਂ ਜਿਹੜਾ ਤੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲ ਸੱਚੇ ਹੋ ਜਾਂਦੇ ਹੋ ਬਾਅਦ ਦੇ ਵਿੱਚ ਉਹੀ ਖਰਾਬ ਤੋਂ ਨਾ ਜਿਹਨੂੰ ਤੁਸੀਂ ਕਾਗਜ਼ਾਂ 'ਚ ਦੱਸ ਰਹੇ ਹੋ ਉਹੀ ਖਰਾਬ ਤੋਂ ਨਾ ਚੱਕ ਕੇ ਤੁਸੀਂ ਜਿਹੜੇ ਲੈ ਜਾਂਦੇ ਪੈਸੇ ਲੈ ਕੇ ਉਹ ਠੀਕ ਹੋ ਜਾਂਦਾ ਜੀ ਹੁਣ ਤਾਂ ਤਾਂ ਜਿਲ੍ਹਾ ਤਜਾ ਅੱਜ ਮੀਟਿੰਗ ਸੈਸ਼ਨਾਂ ਦੀ ਤੇ ਸੀਜ਼ਨ ਦੀ ਸ਼ੁਰੂਆਤ ਹੋਣ ਕਿਉਂਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ ਹਰੇਕ ਆਰਤੀ ਨੂੰ ਇਹਨਾਂ ਨੇ ਰੱਜ ਕੇ ਤੰਗ ਕਰਿਆ ਸਾਨੂੰ ਬਾਰਦਾਨਾ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ ਜੇ ਅਸੀਂ ਉਰੋਂ ਗੱਡੀ ਭੇਜਦੇ ਸੀ ਤਾਂ ਘਰ ਤੋਂ ਘੜ 20 ਤੋਂ 25 ਫੋਨ ਕਰਵਾ ਕੇ ਬਾਰਦਾਨਾ ਉੱਥੇ ਲੋਡ ਕਰਵਾਉਂਦੇ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਘੜਾਉਂਦੇ ਸੀ ਜਿੰਨਾ ਮਤਲਬ ਆਰਤੀ ਦਾ ਜਲੂਸ ਤੜ੍ਹ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਉਹਨਾਂ ਪਰੇਸ਼ਾਨ ਕੀਤਾਗੇ ਤਾਰ ਬਈ ਅਸੀਂ ਮੰਗ ਕਰਦੇ ਆ ਵੀ ਸ਼ਿਕਾਇਤ ਦਿੱਤੀ ਹੈ ਜੀ ਸ਼ਿਕਾਇਤ ਦਿੱਤੀ ਐਮਐਲਏ ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਦੇ ਆ